ਰਾਤ ਨੂੰ ਡੇਢ ਵਜੇ ਇਹਨਾਂ ਦਾ ਛੋਟਾ ਮੁੰਡਾ ਆਇਆ, ਕਹਿੰਦਾ ਤੁਹਾਡਾ ਵੱਡਾ ਸੂਰਮਾ ਅਸੀਂ ਚੱਕ ਲਿਆ ਕਹਿੰਦਾ। ਜਦੋਂ ਮੇਰੀ ਘਰ ਵਾਲੀ ਤੇ ਮੇਰਾ ਛੋਟਾ ਮੁੰਡਾ ਤੇ ਮੈਂ ਛਡਾਣ ਗਏ, ਮੇਰੇ ਘਰ ਵਾਲੇ ਨੇ ਧੱਕਾ ਮਾਰਤਾ। ਮੇਰੇ ਛੋਟੇ ਮੁੰਡੇ ਦੋ ਦੋ ਤਿੰਨ ਡੰਡੇ ਹੀ ਮਾਰੇ, ਕੁੱਟ ਮਾਰ ਉਹਦੀ ਵੀ ਕੀਤੀ ਜੀ।
ਹੂੰ
ਹਾਂਜੀ, ਜਾਂਦੇ ਹੁੰਦੇ ਸੀ, ਪਰ ਉਹਦੇ ਪਿਓ ਨੇ ਮੈਨੂੰ ਗਾਲਾਂ ਕੱਢੀਆਂ, ਉਸ ਤੋਂ ਬਾਅਦ ਮੈਂ ਨਹੀਂ ਗਈ।
ਧੱਕੇ ਨਾਲ ਮਾਰਿਆ ਗਾ। ਇਹ ਮੇਰੇ ਭਰਜਾਈ ਗਈ ਸੀ ਛਡਾਣ, ਮੇਰੇ ਭਰਜਾਈ ਨੂੰ ਧੱਕਾ ਮਾਰਿਆ ਉਹਨਾਂ ਨੇ। ਵੀ ਹੁਣ ਉਹਨਾਂ ਨੇ ਜਾਨੋਂ ਮਾਰ ਕੇ ਫਿਰ ਕਹਿੰਦੇ ਵੀ ਆਪਦੇ ਨੂੰ ਚੱਕ ਕੇ ਲੈ ਜਾਓ। ਹੁਣ ਇਨਸਾਫ ਚਾਹੀਦਾ ਸਾਨੂੰ।
ਗੱਲ ਜੀ, ਮੇਰਾ ਮੁੰਡਾ ਰਾਤ ਨੂੰ ਸਾਢੇ ਨੌ ਵਜੇ ਜਾਂਦਾ ਜੀ ਇੱਥੋਂ, ਪਾਰਟੀ ਤੇ ਕਹਿ ਕੇ ਗਿਆ ਸੀ ਜੀ।
ਹੂੰ
ਰਾਤ ਨੂੰ ਇਹਨਾਂ ਨੇ ਪਤਾ ਨਹੀਂ ਵੀ ਚੱਕਿਆ ਕਿ ਬੁਲਾਇਆ।
ਹੂੰ
ਰਾਤ ਨੂੰ ਡੇਢ ਵਜੇ ਇਹਨਾਂ ਦਾ ਛੋਟਾ ਮੁੰਡਾ ਆਇਆ, ਕਹਿੰਦਾ ਤੁਹਾਡਾ ਵੱਡਾ ਸੂਰਮਾ ਅਸੀਂ ਚੱਕ ਲਿਆ ਕਹਿੰਦਾ।
ਹੂੰ
ਆ ਜਾ ਕਹਿੰਦਾ। ਮੈਂ ਕਿਹੜਾ ਹੈ? ਕਹਿੰਦੇ ਸਾਡਾ ਤਾਂ ਤੇਰਾ ਵਿੱਕੀ ਕਹਿੰਦਾ ਅਸੀਂ ਫੜ ਲਿਆ।
ਹੂੰ
ਜਦੋਂ ਗਿਆ ਜੀ, ਉਹਦੀ ਬਹੁਤ ਕੁੱਟਮਾਰ ਕਰੀ ਜਾਂਦੇ ਸੀ ਉਹ।
ਹੂੰ
ਜਦੋਂ ਮੇਰੀ ਘਰ ਵਾਲੀ ਤੇ ਮੇਰਾ ਛੋਟਾ ਮੁੰਡਾ ਤੇ ਮੈਂ ਛਡਾਣ ਗਏ, ਮੇਰੇ ਘਰ ਵਾਲੇ ਨੇ ਧੱਕਾ ਮਾਰਤਾ। ਮੇਰੇ ਛੋਟੇ ਮੁੰਡੇ ਦੋ ਦੋ ਤਿੰਨ ਡੰਡੇ ਹੀ ਮਾਰੇ, ਕੁੱਟਮਾਰ ਉਹਦੀ ਵੀ ਕੀਤੀ ਜੀ।
ਹੂੰ ਹੂੰ
ਮੈਂ ਤਰਲੇ ਮਿੰਨਤਾਂ ਬਹੁਤ ਕੀਤੀਆਂ, ਪਰ ਉਹਨਾਂ ਨੇ ਛੱਡਿਆ ਨਹੀਂ ਜੀ।
ਹੂੰ
ਫਿਰ ਉਦੋਂ ਬਾਅਦ ਉਦੋਂ ਬਾਅਦ ਆ ਗਏ ਜੀ, ਅਸੀਂ ਆਪਦੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ। ਜਦੋਂ ਰਿਸ਼ਤੇਦਾਰ ਆਏ ਆ, ਫਿਰ ਅਸੀਂ ਘਰਾਂ ਦੇ ਬਾਹਰ ਵੀ ਬਹੁਤ ਖੜਕਾਏ, ਪਰ ਲੋਕਾਂ ਨੇ ਕਿਸੇ ਨੇ ਸੁਣੀ ਨਹੀਂ ਜੀ ਸਾਡੀ।
ਹੂੰ
ਜਦੋਂ ਤਾਂ ਅਸੀਂ ਤੜਕੇ ਸਰਪੰਚ ਕੋਲੇ ਗਏ ਆ, ਸਰਪੰਚ ਨੇ ਉੱਥੇ ਬੁਲਾ ਕੇ ਉਹਨਾਂ ਨੂੰ ਆਖਿਆ ਵੀ ਆਪਾਂ ਰਾਜੀਨਾਮਾ ਕਰ ਲਾਂਗੇ, ਤੁਹਾਡਾ ਮੁੰਡਾ ਠੀਕ ਹੈ। ਅਤੇ ਕੋਈ ਰਾਜੀਨਾਮਾ ਕੀ ਕਰਨਾ ਸੀ, ਮੁੰਡਾ ਤਾਂ ਮੇਰਾ ਮੁੱਕ ਗਿਆ ਸੀ ਜਦੋਂ ਪਤਾ ਲੱਗਿਆ ਸਾਨੂੰ।
ਹੂੰ
ਅਸੀਂ ਫਿਰ ਰਾਜੀਨਾਮੇ ਅਸੀਂ ਤਾਂ ਕੀਤਾ ਨਹੀਂ, ਫਿਰ ਅਸੀਂ ਕੀਤਾ ਜੀ ਪਰਚਾ ਕਟਾਤਾ ਜੀ ਤਿੰਨ ਸੌ ਤਿੰਨ ਦਾ ਜੀ।
ਜੀ ਜੀ। ਕਿੰਨੇ ਹੁਣ ਇਹਦੇ ਚ ਬੰਦੇ ਸ਼ਾਮਲ ਆ?
ਉਹ 'ਚ ਚਾਰ ਬੰਦੇ ਸ਼ਾਮਿਲ ਹੈ ਜੀ, ਜਿਨ੍ਹਾਂ ਨੇ ਕਤਲ ਕੀਤਾ ਹੈ।
ਜੀ ਹੂੰ
ਬਾਕੀ ਉਹਦੇ ਘਰ ਨੇ ਉਹਨੇ ਬੁਲਾਇਆ ਸੀ, ਦੋਸ਼ੀ ਤਾਂ ਉਹ ਵੀ ਹੈ ਜੀ।
ਉਹ ਮੁੰਡੇ ਦਾ ਕਤਲ ਹੁੰਦਾ ਤੇ ਕੀ ਗੱਲਬਾਤ ਸੀ ਸਾਰੀ?
ਜੀ ਮੈਨੂੰ ਤਾਂ ਬਸ ਇੰਨੀ ਗੱਲ ਦਾ ਪਤਾ, ਘਰੋਂ ਮੁੰਡਿਆਂ ਨੂੰ ਲੈ ਗਏ, ਸਾਨੂੰ ਕੋਈ ਗੱਲ ਦਾ ਪਤਾ ਨਹੀਂ।
ਜੀ।
ਠੀਕ ਹੈ, ਹੋਰ ਸਾਨੂੰ ਹੁਣ ਕੀ ਚਾਹੀਦਾ? ਸਾਨੂੰ ਇਨਸਾਫ ਚਾਹੀਦਾ ਮੇਰੇ ਮੁੰਡੇ ਦਾ।
ਜੀ। ਪਹਿਲਾਂ ਕੋਈ ਗੱਲਬਾਤ ਕਰਦਾ ਰਹਿੰਦਾ ਸੀ?
ਨਹੀਂ ਜੀ, ਉਹਨਾਂ ਦੀ ਕੋਈ ਗੱਲ ਨਹੀਂ ਕਰੀ, ਆਪਸਰੀ ਮਾਂ ਪੁੱਤ ਅਸੀਂ ਕਰਦੇ ਰਹਿੰਦੇ ਸੀ।
ਜੀ।
ਇਸ ਗੱਲ ਬਾਰੇ ਸਾਨੂੰ ਕਦੇ ਵੀ ਨਹੀਂ ਦੱਸਿਆ ਉਹਨੇ।
ਜੀ।
ਹਾਂ ਠੀਕ ਹੈ, ਦੁੱਧ ਲੱਗਿਆ ਸੀ, ਦੁਕਾਨ ਸੀ, ਕੋਈ ਚੀਜ਼ ਵਾਸਤੇ ਲੈ ਵੀ ਆਉਂਦੇ ਸੀ, ਜਾ ਵੀ ਵੜਦੇ ਸੀ, ਪਰ ਇੰਨੀ ਆਣੀ ਜਾਣੀ ਛੱਡਤੀ ਸੀ ਅਸੀਂ ਵਿੱਚ ਹੀ ਫਿਰ।
ਹੂੰ ਜੀ।
ਤੇ ਗੱਲ ਦਾ ਮੈਨੂੰ ਜਮਾਂ ਹੀ ਨਹੀਂ ਪਤਾ ਸੀ।
ਅੱਛਾ, ਤੁਸੀਂ ਪੁੱਤ ਜਾਂਦੇ ਹੁੰਦੇ ਸੀ ਉਹਨਾਂ ਦੇ ਘਰੇ? ਤੁਸੀਂ ਵੀ ਆਉਂਦੇ ਜਾਂਦੇ ਸੀ?
ਹਾਂਜੀ, ਜਾਂਦੇ ਹੁੰਦੇ ਸੀ, ਪਰ ਉਹਦੇ ਪਿਓ ਨੇ ਮੈਨੂੰ ਗਾਲਾਂ ਕੱਢੀਆਂ, ਉਸ ਤੋਂ ਬਾਅਦ ਮੈਂ ਨਹੀਂ ਗਈ।
ਜੀ।
ਉਸ ਤੋਂ ਬਾਅਦ ਅਸੀਂ ਉਹਨੂੰ ਵੀ ਰੋਕਦੇ, ਪਰ ਅਸੀਂ ਦੁੱਧ ਸਾਡਾ ਉਹਨਾਂ ਦਾ ਸਾਡੇ ਘਰੇ ਲੱਗਿਆ ਸੀ, ਅਸੀਂ ਦੁੱਧ ਹੀ ਫੜਾਉਣ ਜਾਂਦੇ ਹੁੰਦੇ ਸੀ ਸਿਰਫ।
ਅੱਛਾ।
ਹੋਰ ਇਹ ਤੋਂ ਵੱਧ ਕੇ ਅਸੀਂ ਵੈਸੇ ਤਾਂ ਕਦੇ ਗਏ ਨਹੀਂ ਇਹਨਾਂ ਦੇ ਹੁਣ।
ਕਿੰਨਾ ਚਿਰ ਹੋ ਗਿਆ ਦੁੱਧ ਲੱਗੇ ਨੂੰ?
ਹੋ ਗਈ ਦੋ ਢਾਈ ਮਹੀਨੇ।
ਚਾ ਨਹੀਂ, ਪੰਜ ਛੇ ਮਹੀਨੇ ਹੋ ਗਏ ਹੋਣਗੇ।
ਜੀ। ਕੋਈ ਭਰਾ ਗੱਲ ਕਰਦਾ ਰਹਿੰਦਾ ਸੀ ਕੋਈ ਕਿਸੇ ਤਰ੍ਹਾਂ ਦੀ ਕੋਈ ਮਾੜੀ ਮੋਟੀ? ਜਿਹੜਾ ਆਪਾਂ ਨੂੰ ਪਤਾ ਸੁਣੀ ਨਹੀਂ ਸੀ ਕਦੇ?
ਨਹੀਂ, ਅਸੀਂ ਤਾਂ ਸੁਣੀ ਨਹੀਂ ਕੋਈ। ਨਹੀਂ।
ਜੀ। ਤੁਹਾਨੂੰ ਕਿਵੇਂ ਲੱਗਦਾ, ਤੁਹਾਡਾ ਭਤੀਜਾ ਸੀ ਭੈਣ ਜੀ?
ਬਹੁਤ ਮਾੜਾ ਹੋਇਆ ਜੀ, ਇਹਨਾਂ ਨੇ ਬਹੁਤ ਮਾੜਾ ਕਰਿਆ ਮੇਰੇ ਭਤੀਜੇ ਨਾਲ।
ਵੀ ਹੁਣ ਐ ਜਿਵੇਂ ਆਖੀ ਜਾਂਦੇ ਐ ਤਾਂ ਹੈ ਨਹੀਂ ਸੀ ਗੱਲ, ਉਹਨੂੰ ਮਾਰਿਆ ਗਿਆ, ਇਹਨਾਂ ਧੋਖੇ ਨਾਲ ਮਾਰਿਆ ਗਿਆ। ਇਹ ਮੇਰੇ ਭਰਜਾਈ ਗਈ ਸੀ ਛਡਾਣ, ਮੇਰੇ ਭਰਜਾਈ ਨੂੰ ਧੱਕਾ ਮਾਰਿਆ ਉਹਨਾਂ ਨੇ, ਮੇਰੇ ਦੂਜੇ ਭਤੀਜੇ ਡੰਗਾ ਮਾਰੀਆਂ ਉਹਨਾਂ ਨੇ, ਬਹੁਤ ਬੁਰਾ ਹਾਲ ਕਰਿਆ ਇਹਨਾਂ ਦਾ, ਘਰੋਂ ਬਾਹਰ ਕੱਢਤਾ।
ਹੂੰ
ਜੇ ਹੁਣ ਉਹਨਾਂ ਨੇ ਜਾਨੋਂ ਮਾਰ ਕੇ ਫਿਰ ਕਹਿੰਦੇ ਵੀ ਆਪਦੇ ਨੂੰ ਚੱਕ ਕੇ ਲੈ ਜਾਓ। ਹੁਣ ਇਹ ਇਨਸਾਫ ਚਾਹੀਦਾ ਸਾਨੂੰ,
ਜੀ। ਉਹਨਾਂ ਦੇ ਪਰਚਾ ਤਾਂ ਹੋ ਗਿਆ ਕਹਿੰਦੇ ਚਾਰ ਮੈਂਬਰ।
ਸਾਨੂੰ ਇਨਸਾਫ ਚਾਹੀਦਾ, ਅਸੀਂ ਤਾਂ ਬਰੋਬਰ ਬਰੋਬਰ ਸਿੱਟਣੀ ਹੈ, ਜਿਵੇਂ ਸਾਡਾ ਮੁੰਡਾ ਗਿਆ ਅਸੀਂ ਵੀ ਉਹਨਾਂ ਦੀ ਬਹੂਆਂ ਉਹਨਾਂ ਦੇ ਮੁੰਡੇ ਐਂ ਹੀ ਸਿੱਟਣੇ ਆ।
ਇਨਸਾਫ ਚਾਹੀਦਾ।
ਜੀ
ਸਾਨੂੰ ਆਹੀ ਇਨਸਾਫ ਚਾਹੀਦਾ ਵੀ ਉਹ ਵੀ ਮਰਨ,
ਜੀ
ਜਾਂ ਫਾਂਸੀ ਹੋਵੇ ਜਾਂ ਉਮਰ ਕੈਦ ਹੋਵੇ, ਬਸ ਆਹ ਦੋ ਚੀਜ਼ਾਂ 'ਚ ਸਾਨੂੰ ਆਹ ਦੋਨੇ ਕੁਛ ਵੀ ਚਾਹੇ।
ਜੀ ਜੀ
ਸਰਕਾਰਾਂ ਚੁੱਪ ਨਹੀਂ ਰਹਿ ਸਕਦੀ, ਜਦੋਂ ਕੋਈ ਕਿਸੇ ਦਾ ਪੁੱਤ ਮਰਦਾ ਉਦੋਂ ਦੁੱਖ ਬਹੁਤ ਹੁੰਦਾ।
ਜੀ। ਤੁਸੀਂ ਕਹਿ ਰਹੇ ਸੀ ਮਾਤਾ, ਕੀ ਕਹਿ ਰਹੇ ਸੀ?
ਉਹ ਦਾਦੀ ਨੂੰ ਦਿਓ ਬਿਆਨ ਉਧਰ, ਦਾਦੀ ਸੁਣਾਓ, ਦਾਦੀ ਸੁਣਾਓਗੇ।
ਨਹੀਂ, ਤੁਸੀਂ ਬੋਲੋ
ਬੋਲੋ ਬੋਲੋ ਬੋਲੋ।
ਕੀ ਬੋਲੂ ਹੈਂ?
ਤੇ ਤੁਸੀਂ ਬੋਲੋ।
ਮੰਮੀ।
ਹਾਂਜੀ, ਬਸ ਉਹੀ ਹੈ ਵੀ ਜੀ, ਬਸ ਨਹੀਂ ਇਹਨਾਂ ਨੇ ਸਾਥ ਦਿੱਤਾ ਪਿੰਡ ਦਿਆਂ ਨੇ ਸਾਰਿਆਂ ਨੇ। ਬਥੇਰੀ ਭੱਜੀ ਇਹ, ਭੱਜ ਕੇ ਗਈ ਵੀ ਉੱਥੇ ਜਾ ਕੇ ਵੇ ਧੱਕੇ ਧੁੱਕੇ ਮਾਰੇ, ਫਿਰ ਇਹ ਵਾਪਸ ਭੱਜਿਆ ਹੀ ਇੱਧਰ।
ਹੂੰ
ਮੁੰਡੇ ਨੇ ਜਾ ਕੇ ਇਹਨੇ ਪੈਰ ਪੂਰ ਵੀ ਫੜੇ, ਇਹਨੇ ਨਹੀਂ ਗੱਲ ਮੰਨੀ ਵੀ ਮੇਰੇ ਪੁੱਤ ਨੂੰ ਛੱਡ ਦਿਓ। ਇਹਨਾਂ ਨੇ ਨਹੀਂ ਛੱਡਿਆ, ਕਹਿੰਦੇ ਤੇਰਾ ਪੁੱਤ ਜਿਉਂਦਾ ਮਿਲ ਜੂਗਾ ਸਾਨੂੰ ਤੜਕੇ।
ਹੂੰ
ਤੇ ਜਿਉਂਦਾ ਇਹਨਾਂ ਨੇ ਕਿੱਥੇ ਮਿਲੇ? ਭੱਜੀ ਆ, ਫਿਰ ਇੱਧਰ ਗਈ ਆ, ਇੱਧਰ ਗਈ ਆ, ਭੱਜੇ, ਕਿਸੇ ਨੇ ਨਹੀਂ ਸੁਣੀ ਇਹਦੀ, ਕੋਈ ਨੇ ਵੀ ਕਿਸੇ ਨੇ ਗੱਲ ਨਹੀਂ ਸੁਣੀ ਇਹਦੀ।
ਜੀ। ਹੂੰ। ਤੁਹਾਡਾ ਦੋ ਪੋਤਾ ਸੀ?
ਹਾਂਜੀ, ਮੇਰੇ ਪੋਤਾ ਸੀ
ਜੀ।
ਜੀ। ਐਸੀ ਵੈਸੀ ਗੱਲ ਮੈਂ ਨਹੀਂ ਵੇਖੀ ਕਦੇ, ਨਾ ਸੁਣੀ ਉਹ ਤੋਂ।
ਹੂੰ
ਬਸ ਤੜਕੇ ਕੰਮ ਤੇ ਜਾਂਦਾ ਸੀ, ਬਠਿੰਡੇ ਕੰਮ ਤੇ ਲੱਗਿਆ ਸੀ ਉਹ। ਤੜਕੇ ਉਹਦੇ ਸੱਤ ਵਜੇ ਆ ਗਿਆ ਸ਼ਨੀਵਾਰ ਨੂੰ। ਉਹਦੇ ਆਥਣੇ ਰਾਤ ਨੂੰ ਹੀ ਦਸ ਗਿਆਰਾਂ ਬਾਰਾਂ ਵਜੇ ਮਾਰਤੇ।
ਹੂੰ ਜੀ।
ਹੋਰ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ। ਮੈਂ ਬਹੁਤ ਔਖੇ ਪਾਲੇ ਇਹਨਾਂ ਨੂੰ।
ਹੂੰ।
ਇਹਨਾਂ ਦਾ ਪਿਓ ਮੁੱਕ ਗਿਆ ਸੀ, ਮੈਂ ਮਸਾਂ ਮਸਾਂ ਪਾਲੇ। ਦੋ ਬੱਚੇ ਸੀ, ਇੱਕ ਕੁੜੀ ਸੀ, ਦੋ ਮੁੰਡੇ ਸੀ, ਇੱਕ ਕੁੜੀ। ਇੱਕ ਮੁੰਡਾ ਤੇ ਇੱਕ ਕੁੜੀ ਰਹਿ ਗਿਆ, ਇੱਕ ਮੇਰਾ ਪੋਤਾ ਗਿਆ ਕਰ। ਮੁਝੇ ਇਨਸਾਫ ਚਾਹੀਦਾ ਮੈਨੂੰ ਤਾਂ।
ਇਸ ਪਿੰਡ ਚ ਆਏ ਨੂੰ ਕਿੰਨਾ ਟਾਈਮ ਹੋ ਗਿਆ ਮਾਤਾ?
ਸਾਨੂੰ ਵੀਹ ਸਾਲ ਹੋ ਗਏ।
ਵੀਹ ਸਾਲ ਹੋ ਗਏ।
ਹਾਂ।
ਅੱਜ ਕਿਵੇਂ ਲੱਗਾ ਜਦੋਂ ਪਿੰਡ ਨੇ ਕੋਈ ਨਾਲ ਨਹੀਂ ਖੜਾ?
ਨਾ ਜੀ, ਮੇਰੇ ਤਾਂ ਇੱਥੇ ਖੜਨ ਨੂੰ ਵੀ ਨਹੀਂ ਜੀ ਕਰਦਾ।
ਜੀ।
ਅੱਛਾ, ਸਵੇਰੇ ਹੀ ਜਾ ਵੜੀਏ ਪਹਿਲਾਂ, ਭੋਗ ਪਾਉਂਦੇ ਸਾਰੇ ਆਪਾਂ ਟੱਪ ਜਾਂਗੇ।
ਜੀ। ਪਿਛਲਾ ਪਿੰਡ ਕਿਹੜਾ ਤੁਹਾਡਾ?
ਹੋਰ ਹਾਂ,
ਹੰਬੋਰ ਹੈ। ਠੀਕ ਹੈ
ਬਸ ਹੋਰ ਕਿਤੇ
ਜੀ।
ਨਾ ਜਦ ਇੱਥੇ ਖੜਨ ਨੂੰ ਜੀ ਨਹੀਂ ਕਰਦਾ ਸਾਡਾ ਹੁਣ ਤਾਂ। ਇਹ ਤਾਂ ਤੜਕੇ ਨੂੰ ਫੇਰ ਆ ਕੇ ਪੈ ਜਾਣਗੇ ਸਾਡੇ।
ਜੀ।
ਕੋਈ ਪਤਾ ਇਹਨਾਂ ਦਾ,
ਹੂੰ
ਇਹਨਾਂ ਦੇ ਖੂਨ ਮੂੰਹ ਲੱਗ ਜੇ।
ਜੀ।
ਨਾ ਵਿਚਾਰੇ ਕੁੜੀ ਛੱਡਣ ਜੋਗੇ, ਨਾ ਘਰ ਛੱਡਣ ਜੋਗੇ।
ਹੂੰ।
ਉਹ ਗੱਲਬਾਤ ਕਰਦਾ ਰਹਿੰਦਾ ਸੀ ਤੁਹਾਡੇ ਨਾਲ ਭਤੀਜਾ ਫੋਨ ਫਾਨ ਤੇ ਕਿਸ ਤਰ੍ਹਾਂ ਦਾ?
ਹਾਂਜੀ, ਫੋਨ ਕਰਦੇ ਸੀ, ਗੱਲ ਕਰਦੇ ਸੀ। ਐ ਤਾਂ ਕੰਮ ਤੇ ਜਾਂਦੇ ਸੀ ਦੋ ਨੇ। ਐ ਤਾਂ ਕਦੇ ਪਿੰਡ ਦੀਆਂ ਬੁੜੀਆਂ ਕਹਿੰਦੀਆਂ ਵੀ ਨੇ ਵੀ ਬਹੁਤ ਸਹੀ ਸੀ ਮੁੰਡੇ, ਅੱਜ ਤੱਕ ਕੋਈ ਇਹੋ ਜਿਹੀ ਗੱਲ ਨਹੀਂ ਸੁਣੀ ਕੋਈ, ਅੱਜ ਐ ਤੱਕ ਉਹ ਨਹੀਂ ਹੋਇਆ।
ਕੋਈ ਪਿੰਡ ਦਾ ਆਖਦੇ ਵੀ ਮੁੰਡੇ ਜਿਹੇ।
ਅਸੀਂ ਤਾਂ ਜਿਵੇਂ ਹੁਣ ਸਾਡੇ ਨੂੰ ਇਹਨਾਂ ਨੇ ਜਾਨੋਂ ਮਾਰਿਆ ਸੀ ਵੀ ਉਵੇਂ ਇਨਸਾਫ ਚਾਹੀਦਾ ਇਹਨਾਂ ਦੀ, ਜਾਨੋਂ ਜਾਣਾ ਚਾਹੀਦਾ ਇੱਕ ਨਾ ਇੱਕ, ਜਾਂ ਇਹਨਾਂ ਨੂੰ ਫਾਂਸੀ ਦੀ ਕੈਦ ਹੋਵੇ।
ਹੂੰ
ਸਰਕਾਰ ਨੂੰ ਕਹੋ ਕੋਈ ਉੱਤਾ ਚੱਕੇ, ਕੋਈ ਗੱਲਬਾਤ ਕਰੇ, ਕੋਈ ਨਹੀਂ ਸੁਣਦਾ ਕਿਸੇ ਦੀ।
ਹੂੰ।
ਪੁਲਿਸ ਕੁਛ ਵੀ ਕਰ ਰਹੀ ਆ, ਪਰ ਸਾਨੂੰ ਇਨਸਾਫ ਚਾਹੀਦਾ।
ਜੀ।
ਮੌਤ ਦਾ ਹੱਲ ਮੌਤ ਨਾਲ ਹੀ ਹੁੰਦਾ, ਇਹੀ ਕੁਛ ਚਾਹੀਦਾ ਸਾਨੂੰ ਤਾਂ। ਹੁਣ ਇਹ ਤਾਂ ਪਿੰਡ 'ਚ ਰਹਿਣ ਜੋਗੇ ਨਹੀਂ। ਹੁਣ ਜਵਾਨ ਮੇਰੀ ਭਤੀਜੀ ਆ, ਮੇਰਾ ਭਤੀਜਾ ਗਾ, ਇਹਨਾਂ ਕੋਲ ਕੌਣ ਆ ਕੱਲ੍ਹ ਨੂੰ?
ਹੂੰ
ਜੇ ਕੱਲ੍ਹ ਨੂੰ ਉਨੀ ਨਿੱਕੀ ਗੱਲ ਹੁੰਦੀ, ਕੌਣ ਕਸੂਰਵਾਰ ਹੋਊਗਾ?
ਹੂੰ
ਅਸੀਂ ਤਾਂ ਇੱਕੋ ਹੀ ਗੱਲ ਕਹਿੰਦੇ ਆ, ਸਾਨੂੰ ਤਾਂ ਇਨਸਾਫ ਚਾਹੀਦਾ ਬਸ।
ਅੰਕਲ, ਉਹਨਾਂ ਘਰੇ ਬੁਲਾ, ਫੋਨ ਲਾ ਕੇ ਘਰੇ ਬੁਲਾ ਕੇ ਕੋਲੇ ਖੜ ਕੇ ਕਟਵਾਇਆ ਉਹਨਾਂ ਨੇ, ਕੋਲੇ ਖੜ ਕੇ ਉਹਨਾਂ ਦੀ ਜਾਨ ਲਈ ਆ। ਸਾਨੂੰ ਇਨਸਾਫ ਚਾਹੀਦਾ ਬਸ, ਉਹਨਾਂ ਦੇ ਵੀ ਮਰਨੇ ਚਾਹੀਦੇ ਜਿਵੇਂ ਸਾਡਾ ਅੱਜ ਮਰਿਆ।
ਜੀ।
ਉਹ ਐਂ ਖੁੱਲ੍ਹੇ ਨਹੀਂ ਰਹਿਣੇ ਚਾਹੀਦੇ ਜਾਂ ਐਂ ਜੇਲ੍ਹ 'ਚ ਨਹੀਂ ਰਹਿਣੇ ਚਾਹੀਦੇ, ਜਾਂ ਤਾਂ ਉਹਨਾਂ ਨੂੰ ਫਾਂਸੀ ਹੋਵੇ ਜਾਂ ਉਮਰ ਕੈਦ ਹੋਵੇ, ਸਾਨੂੰ ਦੋਵਾਂ 'ਚੋਂ ਇੱਕ ਚੀਜ਼ ਚਾਹੀਦੀ ਹੈ।
ਜੀ।
ਜਿਵੇਂ ਅੱਜ ਅਸੀਂ ਰੋਈ ਜਾਂਦੇ ਹਾਂ, ਉਹਨਾਂ ਦੇ ਵੀ ਜਵਾਕ ਐਂ ਹੀ ਰੋਣ ਬਸ, ਅਸੀਂ ਵੀ ਇਹੀ ਚਾਹੁੰਦੇ ਹਾਂ।
ਜੀ। ਤੇਥੋਂ ਵੱਡਾ ਸੀ ਪੁੱਤਰ?
ਹਾਂਜੀ, ਮੇਰੇ ਤੋਂ ਵੱਡਾ ਸੀ।
ਜੀ। ਕਾਹਦਾ ਕੰਮ ਕਰਦਾ ਸੀ?
ਉਹ ਫਰਨੀਚਰ ਦਾ ਜੀ।
ਫਰਨੀਚਰ ਦਾ ਕੰਮ ਕਰਦਾ ਸੀ।
ਹਾਂਜੀ।
ਸ਼ਾਮ ਨੂੰ ਟਾਈਮ ਨਾਲ ਘਰੇ ਆ ਜਾਂਦਾ ਸੀ?
ਹਾਂਜੀ, ਸ਼ਾਮ ਨੂੰ ਟਾਈਮ ਨਾਲ ਘਰੇ ਆ ਜਾਂਦਾ ਸੀ।
ਸੁਬਾਹ ਆ ਕੇ ਜਾਂਦਾ ਕੰਮ ਤੇ?
ਹਾਂਜੀ।
ਕੰਮ 'ਚ ਬਿਜੀ ਕਿੱਥੇ ਕਰਦਾ ਸੀ ਕੰਮ?
ਉਹ ਬਠਿੰਡੇ ਜੀ।
ਬਠਿੰਡੇ ਲੱਗਾ ਸੀ।
ਹਾਂਜੀ।
ਜੀ। ਪੂਰਾ ਮਿਸਤਰੀ ਸੀ ਹੁਣ ਤਾਂ।
ਹਾਂਜੀ।
ਉਹ ਵੀਰੇ ਸਾਡੇ ਘਰੋਂ ਆਉਣੋਂ ਨਹੀਂ ਹਟਿਆ ਗਾ, ਧੱਕਾ ਫਸ਼ਾਈ ਹੁੰਦੀ ਸੀਗੀ।
ਹੂੰ
ਜਦੋਂ ਸਾਡਾ ਮੁੰਡਾ ਆਇਆ ਤਾਂ ਉਹ ਤੋਂ ਜਰਿਆ ਨਹੀਂ ਗਿਆ, ਬਸ ਉਹਨੇ ਮਾਰਨਾ ਹੀ ਸੀ ਫਿਰ।
ਜੀ।
ਹਾਂ।
ਪਹਿਲਾਂ ਕੋਈ ਸਮਝਾਉਣ ਦੀ ਉਹਨੂੰ ਕੋਸ਼ਿਸ਼ ਕਰੀ ਸੀ ਘਰੇ ਜਾ ਕੇ? ਆਪਾਂ ਕਹਿੰਦੇ ਆ ਜਦੋਂ ਕੋਈ ਬੱਚਾ ਇਹੋ ਜਿਹੇ ਕਦਮ ਕਰਦਾ, ਘਰੇ ਜਾਂਦੇ ਲਾਂਭਾ ਦੇਣ।
ਮੁੰਡੇ ਦੀ ਮਾਂ ਨੂੰ ਵੀ ਜਾ ਕੇ ਆਖਦੇ ਰਹੇ ਵੀ ਭਾਈ ਸਾਡੇ ਘਰੇ ਨਾ, ਉਹਦੇ ਪਿਓ ਨੂੰ ਵੀ ਆਖਿਆ ਵੀ ਸਾਡੇ ਘਰੇ ਨਾ ਇਹਨੂੰ ਆਉਣ ਦਿਓ।
ਹੂੰ
ਉਹ ਧੱਕੇ ਨਾਲ ਸਾਡੇ ਘਰੇ ਆਉਂਦਾ ਸੀਗਾ, ਧੱਕਾ ਜਾਸੀ ਹੁੰਦੀ ਸੀਗੀ।
ਅੱਛਾ, ਵੀ ਜ਼ਿਆਦਾ ਧੱਕਾ ਕਰਦਾ ਸੀ?
ਹਾਂ, ਧੱਕਾ ਕਰਦਾ ਸੀ, ਪਿੱਛਾ ਤਕਾਉਂਦਾ ਸੀ ਮੇਰੇ ਪੁੱਤ ਦਾ ਵੀ ਇਹ ਘਰੋਂ ਜਾਵੇ ਤੇ ਮੈਂ ਆਵਾਂ ਘਰੇ।
ਜੀ।
ਹਾਂ।
ਉਹਨਾਂ ਨੇ ਦੱਸਿਆ ਜਾ ਰਿਹਾ ਵੀ ਪਰਿਵਾਰ ਦੇ ਨਾਲ ਸਾਡੇ ਸੰਬੰਧ ਸੀ, ਵੀ ਦੁੱਧ ਵੀ।
ਕੋਈ ਸੰਬੰਧ ਨਹੀਂ ਸਾਡੇ ਨਾਲ, ਉਹ ਘੁਮਿਆਰਾ ਸੀ ਜ਼ਿਮੀਂਦਾਰ, ਸਾਡਾ ਕੀ ਸੰਬੰਧ ਸੀ ਉਹਨਾਂ ਨਾਲ? ਕੋਈ ਸੰਬੰਧ ਨਹੀਂ ਸੀਗਾ, ਧੱਕਾਸ਼ਾਹੀ ਹੁੰਦੀ ਸੀ ਸਾਡੇ ਨਾਲ।
ਅੱਛਾ ਜੀ।
ਹਾਂ।
ਦੁੱਧ ਮੁੱਲ ਲੈਂਦੇ ਹਾਂ।
ਆ ਦਾਦੀ ਨੇ, ਦਾਦੀ ਤੋਂ ਪੁੱਛਦੇ, ਮਾਤਾ ਕਿਵੇਂ ਲੱਗਿਆ ਤੁਹਾਨੂੰ?
ਹਾਂਜੀ, ਮੈਂ ਉਹਦੀ ਮਾਤਾ ਨੂੰ ਮੂਹਰੇ ਹੱਥ ਬੰਨੇ ਵੀ ਪੁੱਤ ਤੂੰ ਆਪਦੇ ਬੱਚੇ ਨੂੰ ਰੋਕ ਲਾ ਤੇ ਨੁਕਸਾਨ ਖਾਓਗੇ, ਸਾਥੋਂ ਜਰਿਆ ਨਹੀਂ ਜਾਂਦਾ ਜਦੋਂ ਸਾਡੇ ਘਰੇ ਆਉਂਦਾ।
ਹੂੰ ਹੂੰ
ਉਹਦੀ ਮਾਤਾ ਨੇ ਮੇਰੀ ਗੱਲ ਨਹੀਂ ਮੰਨੀ।
ਹੂੰ
ਆ ਕੇ ਉਹਨੇ ਜ਼ਬਰਦਸਤੀ ਕਰੀ ਹੈ ਤੇ ਮੇਰੇ ਪੋਤੇ ਤੋਂ ਬਾਹਰ ਗਿਆ ਸੀ, ਜਦੋਂ ਆ ਗਿਆ ਉਹ ਤੋਂ ਜਰਿਆ ਨਹੀਂ ਗਿਆ, ਉਹਨੇ ਸੋਟੀ ਸੱਪਾ ਮਾਰਿਆ ਤੇ ਉਹਦੀ ਮੌਤ ਹੋ ਗਈ। ਅਸੀਂ ਜਾਣ ਕੇ ਨਹੀਂ ਮਾਰਿਆ, ਸਾਡਾ ਵੀ ਘਰ ਪੱਟਿਆ ਗਿਆ।
ਹੂੰ
ਸਾਡੇ ਚਾਰ ਬੰਦੇ ਸੀ, ਦੋ ਮੇਰੇ ਪੋਤੇ ਗਏ, ਇੱਕ ਮੇਰਾ ਪੁੱਤ ਗਿਆ। ਮੈਂ ਬਜ਼ੁਰਗ ਹਾਂ, ਨਿੱਕੇ ਨਿੱਕੇ ਬੱਚੇ ਆ ਤੇ ਅਸੀਂ ਕਿੱਥੋਂ ਖਾਈਏ? ਸਾਡੇ ਕੰਮ ਕਰਨ ਵਾਲਾ ਕੋਈ ਨਹੀਂ, ਸਾਡੇ ਕੋਲੇ ਜਾਇਦਾਦ ਹੈ ਨਹੀਂ। ਅਸੀਂ ਦਿਹਾੜੀ ਕਰਕੇ ਰੋਟੀ ਖਾਂਦੇ ਹਾਂ ਮਨਜ਼ੂਰੀ, ਸਾਡੇ ਕੋਲੇ ਕੁਛ ਨਹੀਂ ਦੇਣ ਨੂੰ ਕਿਸੇ ਵਾਸਤੇ।
ਹੂੰ ਹੂੰ
ਅਸੀਂ ਤਾਂ ਦਿਹਾੜੀ ਕਰਦੇ ਹਾਂ ਤੇ ਰੋਟੀ ਖਾਂਦੇ ਸਾਂ ਜੀ।
ਜੀ। ਲੜ
ਸਾਡੀ ਹੱਥ ਬੰਨ੍ਹ ਕੇ ਬੇਨਤੀ ਮੈਂ ਉਹਦੀ ਮਾਂ ਨੂੰ ਕਰੀ ਸੀ ਵੀ ਭਾਈ ਤੇਰਾ ਬੇਟਾ ਨਾ ਆਵੇ ਸਾਡੇ ਘਰੇ।
ਹੂੰ
ਉਹਨੇ ਮੇਰੀ ਇੱਕ ਨਹੀਂ ਗੱਲ ਮੰਨੀ, ਆਖ ਦਿੰਦੀ ਸੀ ਕੋਈ ਗੱਲ ਨਹੀਂ ਆਖ ਦੂੰਗੀ, ਨਹੀਂ ਮੰਨੀ। ਉਹ ਹਟਿਆ ਨਹੀਂ ਸਾਡੇ ਘਰੋਂ ਆਉਣੋਂ, ਜਰਬਾ ਜੋਰੀ ਆਉਂਦਾ ਸੀ ਤੇ ਆਹ ਗੱਲ ਹੋਈ ਹੈ।
ਹੂੰ ਜੀ। ਤੁਹਾਡੇ ਘਰ ਵਾਲਾ ਵੀ ਅੰਦਰ ਗਿਆ ਗੁੜੀਆ, ਪਹਿਲਾਂ ਕੀ ਸੰਬੰਧ ਇਹ ਜਿਹੜਾ ਆ ਰਿਹਾ ਸੀ ਤੁਸੀਂ ਵੀ ਵੇਖਦੇ ਹੋਗੇ, ਤੁਸੀਂ ਗੁੱਡੀ ਦੀ ਦਰਾਣੀ ਹੋ ਜਠਾਣੀ ਹੋ?
ਦਰਾਣੀ ਹਾਂ ਜੀ ਮੈਂ।
ਦਰਾਣੀ ਹੈ। ਕੀ ਲੱਗਦਾ ਸੀ ਉਹ?
ਉਹ ਤਾਂ ਸਾਡਾ ਕੀ ਲੱਗਣਾ, ਸਾਡੇ ਜਾਤੋਂ ਨਹੀਂ ਗੋਤੋਂ ਨਹੀਂ। ਚੱਲ ਲਿਹਾਜ਼ ਤੌਰ 'ਤੇ ਵੀ ਕਦੇ ਮੁੰਡੇ ਬੁਲਾ ਲੈਂਦੇ ਸੀ, ਕਿਹਦੇ ਨਾਲ ਨਹੀਂ ਲਿਹਾਜ਼ ਹੁੰਦੀ ਗੀ। ਮੁੜ ਕੇ ਅਸੀਂ ਵੈਸੇ ਵੀ ਉਹ ਐਂ ਤਾਂ ਪਤਾ ਲੱਗਦਾ ਸੀ ਵੀ ਉਹ ਗਲਤ ਚੱਲਦਾ, ਘਰਦਿਆਂ ਨੇ ਬਹੁਤ ਟੋਕਿਆ, ਉਹਨਾਂ ਦੇ ਘਰੇ ਜਾ ਕੇ ਵੀ ਕਹਿ ਕਹਿ ਕੇ ਆਏ ਸੀ ਵੀ ਤੁਹਾਡਾ ਮੁੰਡਾ ਗਲਤ ਚੱਲਦਾ ਵੀ ਤੁਸੀਂ ਟੋਕੋ, ਪਰ ਉਹ ਨਹੀਂ ਹਟੇਗੇ।
ਹੂੰ ਹੂੰ
ਉਹ ਆਪ ਵੀ ਨਹੀਂ ਟੋਕ ਟੋਕਦੇ ਸੀਗੇ। ਮੁੰਡਾ ਵੀ ਥੋੜ੍ਹਾ ਜਿਹਾ ਗਲਤ ਬਹੁਤ ਜ਼ਿਆਦਾ ਚੱਲਿਆ ਸੀਗਾ। ਉਹ ਜਦੋਂ ਹੁਣ ਉਹਦੇ ਹਸਬੈਂਡ ਉਹ ਦੇਖਦਾ ਰਹਿੰਦਾ ਸੀ ਆਂਢ ਗੁਆਂਢ ਦੇ, ਗੁਆਂਢ 'ਚ ਸੀਗਾ, ਵੇਖਦਾ ਸੀ ਕਿ ਪਿੱਛਾ ਤੱਕਦਾ ਸੀ ਵੀ ਘਰੇ ਹੈ ਨਹੀਂ, ਜਦੋਂ ਹੈਗਾ ਫਿਰ ਉਹ ਮਗਰੋਂ ਆ ਕੇ ਤੰਗ ਪਰੇਸ਼ਾਨ ਕਰਦਾ ਸੀ, ਇਹਨੂੰ ਧੱਕਾਬਾਜ਼ੀ ਕਰਦਾ ਸੀਗਾ।
ਹੂੰ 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 ਜੀ। ਪਰਿਵਾਰ ਦਾ ਦੱਸਿਆ ਜਾ ਰਿਹਾ ਕਿ ਸਾਡੇ ਪਰਿਵਾਰ ਦੇ ਯਾਨੀ ਕਿ ਧੱਕੇ ਨਾਲ ਘਰੇ ਆਉਂਦਾ ਸੀ, ਤਾਂ ਕਰਕੇ ਸਾਨੂੰ ਇਹ ਯਾਨੀ ਕਿ ਕਦਮ ਚੁੱਕਣਾ ਪੈ ਗਿਆ। ਇਹ ਗੱਲ ਸਾਰੀ ਇਹ ਪਰਿਵਾਰ ਕਹਿ ਰਿਹਾ। ਮਤਲਬ ਇਹੀ ਗੱਲ ਕਹਿ ਰਹੇ ਤੁਸੀਂ?
ਹਾਂ, ਇਹੀ ਕਹਿੰਦੇ ਜੀ।
ਜੀ। ਗੁੜੀਆ, ਤੈਨੂੰ ਕਿਵੇਂ ਲੱਗਦਾ ਵੀ ਜਿਹੜੇ ਉਹ ਹੁਣ ਮੁੰਡਾ ਦਾ ਕਤਲ ਹੋ ਗਿਆ, ਤੇਰੇ ਨਾਲ ਉਹਦੇ ਸਬੰਧ ਹੈਗੇ ਸੀ ਜਾਂ ਨਹੀਂ ਸੀ?
ਨਹੀਂ ਜੀ।
ਹੈ ਨਹੀਂ ਸੀ ਸਬੰਧ ਤੇਰੇ ਨਾਲ? ਫਿਰ ਇਹ ਗੱਲ ਬੇਬੁਨਿਆਦ ਆ ਸਾਰੀ, ਇਹ ਝੂਠੀਆਂ ਗੱਲਾਂ ਸਾਰੀਆਂ ਜਿਹੜੀਆਂ ਇਹ ਕਹੀ ਜਾਂਦੇ ਆ ਵੀ ਉਹਦੇ ਨਾਲ ਸਬੰਧ ਸੀ।
ਨਹੀਂ ਜੀ, ਉਹ ਧੱਕਾ ਕਰਦਾ ਸੀ, ਊਂ ਵੈਸੇ ਸਾਡੀ ਕੋਈ ਗੱਲ ਨਹੀਂ ਸੀਗੀ।
ਅੱਛਾ, ਉਹ ਧੱਕੇ ਨਾਲ ਆਉਂਦਾ ਸੀ ਤੁਹਾਡੇ ਘਰੇ?
ਹਾਂਜੀ।
ਤੁਸੀਂ ਆਦੀ ਮਾਤਾ ਨੂੰ, ਸੱਸ ਨੂੰ ਇਹਦੀ ਗੱਲ ਦਿੱਤੀ ਸੀ, ਦੱਸਿਆ ਸੀ ਵੀ ਮਾਤਾ ਆਪਣੇ ਘਰੇ ਆਉਂਦਾ, ਤੁਹਾਡੇ ਘਰ ਵਾਲੇ ਨੂੰ, ਹਸਬੈਂਡ ਨੂੰ ਵੀ ਗੱਲ ਕੋਈ ਬਾਤ ਕਰੀ ਸੀ ਵੀ ਆਪਣੇ ਘਰੇ ਆਉਂਦਾ ਨੂੰ ਸਮਝਾਓ?
ਹਾਂਜੀ, ਅਸੀਂ ਉਹਨਾਂ ਦੇ ਘਰੇ ਵੀ ਕਹਿ ਕੇ ਆਏ ਸੀਗੇ।
ਅੱਛਾ।
ਪਰ ਉਹਨਾਂ ਨੇ ਸਾਡੀ ਗੱਲ ਹੀ ਨਹੀਂ ਸੁਣੀ।